ਪੰਜਾਬ ਸਰਕਾਰ ਨੇ ਜਿਹੜੀ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸੀ, ਬੁਰੀ ਤਰ੍ਹਾਂ ਫੇਲ ਹੋਈ ਹੈ, ਚਿੱਟਾ ਘਰ ਘਰ ਹਾਲੇ ਵੀ ਵਿਕ ਰਿਹਾ ਤੇ ਹੁਣ ਪੰਜਾਬ ਸਰਕਾਰ ਨੇ ਜਿਹੜਾ ਇੱਕ ਪ੍ਰਹਾਰ ਜਿਹੜਾ ਸੀ ਓਪਰੇਸ਼ਨ ਚਲਾਇਆ ਗੈਂਗਸਟਰਾਂ ਦੇ ਖਿਲਾਫ, ਤਾਂ ਜਦੋਂ 2026 ਤੋਂ ਲੈ ਕੇ ਹੁਣ ਤੱਕ 25 ਜਿਹੜੀਆਂ ਉਹ ਮਰਡਰ ਹੋ ਚੁੱਕੇ ਨੇ ਲਗਾਤਾਰ, ਕੱਲ ਵੀ ਇੱਕ ਮਰਡਰ ਹੋਇਆ, ਲਗਾਤਾਰ ਮਰਡਰ ਹੋਏ ਨੇ, ਕਿਵੇਂ ਦੇਖਦੇ ਹੋ ਇਹ ਲਾਈਨ ਆਰਡਰ?
ਦੇਖੋ, ਗੱਲ ਹੈ ਯੁੱਧ ਨਸ਼ਿਆਂ ਵਿਰੁੱਧ ਆਪਰੇਸ਼ਨ ਪ੍ਰਹਾਰ। ਹੁਣ ਪੰਜਾਬ ਦੇ ਲੋਕਾਂ ਨੇ 2027 ਦੇ ਵਿੱਚ ਇੱਕ ਆਪਰੇਸ਼ਨ ਚਲਾਉਣਾ ਹੈ ਯੁੱਧ ਝਾੜੂ ਵਿਰੁੱਧ। ਸੋ ਕਹਿਣ ਦਾ ਮਤਲਬ, ਜਿੰਨਾ ਬੇਵਕੂਫ ਇਹਨਾਂ ਨੇ ਬਣਾਇਆ ਪੰਜਾਬ ਦੇ ਲੋਕਾਂ ਨੂੰ, ਹੁਣ ਪੰਜਾਬ ਦੇ ਲੋਕ ਉਡੀਕਦੇ ਹੈ ਕਿ ਇਹ ਤਾਂ ਕਿਸ ਪ੍ਰਕਾਰ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਬੇਵਕੂਫ ਬਣਾਇਆ। ਅੱਜ ਤੱਕ ਦੀਆਂ ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਇਹੋ ਜਿਹੇ ਸੁਪਨੇ ਨਹੀਂ ਦਿਖਾਏ ਸੀ ਜੋ ਇਹਨਾਂ ਨੇ ਦਿਖਾਏ, ਔਰ ਅੱਜ ਪੰਜਾਬ ਨੂੰ ਕਿੰਨ੍ਹਾਂ ਹਾਲਾਤਾਂ 'ਚ ਲਿਆ ਕੇ ਇਹਨਾਂ ਲੋਕਾਂ ਨੇ ਖੜਾ ਕਰਤਾ। ਅੱਜ ਨਸ਼ਾ ਬੇਸ਼ੁਮਾਰ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬੇਕਾਬੂ ਹੈ ਔਰ ਪੰਜਾਬ ਦੇ ਆਰਥਿਕ ਸੰਕਟ ਬਹੁਤ ਵੱਡਾ ਹੈ। ਕੋਈ ਐਸੀ ਚੀਜ਼, ਇਨਫਰਾਸਟ੍ਰਕਚਰ ਨਹੀਂ ਬਣਾਇਆ ਗਿਆ। ਮੁਲਾਜ਼ਮ ਦੁਖੀ ਹੈ, ਵਪਾਰੀ ਦੁਖੀ ਹੈ, ਕਾਰੋਬਾਰੀ ਦੁਖੀ ਹੈ, ਜਿਹੜਾ ਕੰਮ ਕਰਨ ਵਾਲਾ ਵਿਅਕਤੀ ਉਹ ਦੁਖੀ ਹੈ, ਕਿਸਾਨ ਨੂੰ ਕੁੱਟਿਆ ਜਾ ਰਿਹਾ ਹੈ। ਇਹ ਕਹਿੰਦੇ ਸੀ ਕਿਸਾਨਾਂ ਦੀ ਸਰਕਾਰ ਬਣੇਗੀ, ਜਿਸ ਪ੍ਰਕਾਰ ਕਿਸਾਨਾਂ ਦੇ ਹਾਲਾਤ ਆ ਉਹ ਤੁਸੀਂ ਦੇਖ ਰਹੇ ਹੋ। ਸੋ ਕਹਿਣ ਦਾ ਮਤਲਬ ਇਹਨਾਂ ਤੋਂ ਕੋਈ ਵਰਗ ਸੁਖੀ ਨਹੀਂ ਹੈ। ਪੰਜਾਬ ਦਾ ਜੇ ਆਹ ਹਾਲਾਤ ਬਣਾਉਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਦਾਰ ਹੈ, ਮੁੱਖ ਮੰਤਰੀ ਸਾਹਿਬ ਜ਼ਿੰਮੇਦਾਰ ਹੈ। ਸੋ ਮੈਂ ਸਮਝਦਾ ਕਿ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ ਔਰ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਇਹਨਾਂ ਨੂੰ ਜਲਦੀ ਚਲਦਾ ਕਰੇ। ਜੋ ਇਹਨਾਂ ਨੇ ਬਦਲਾਵ ਦਾ ਸੁਪਨਾ ਦਿਖਾਇਆ ਸੀ ਲੋਕਾਂ ਨੂੰ, ਬਦਲਾਵ ਆਏਗਾ, ਇੱਕ ਨਵੀਂ ਕ੍ਰਾਂਤੀ ਆਏਗੀ, ਅੱਜ ਪੰਜਾਬ ਦਾ ਬਦਹਾਲ ਕਰਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ।
ਕ੍ਰਾਂਤੀ ਦੀ ਗੱਲ ਕੀਤੀ ਸੀ, ਜਦੋਂ ਸਰਕਾਰ ਆਈ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਇੰਡਸਟਰੀ ਲਿਆਂਦੀ ਜਾਊਗੀ। ਟਾਟਾ ਨੇ ਪੇਸ਼ਕਸ਼ ਕੀਤੀ, ਪਰ ਉਹਦੀ ਵੀ ਹਾਲੇ ਤੱਕ ਜਿਹੜੀ ਸ਼ੁਰੂਆਤ ਨਹੀਂ ਹੋਈ ਇੰਡਸਟਰੀ ਦਾ ਜਿਹੜਾ।
ਦੇਖੋ ਬ੍ਰਦਰ, ਇੱਥੇ ਇੰਡਸਟਰੀ ਤਾਂ ਬਹੁਤ ਸਾਰੀ ਇੰਡਸਟਰੀ ਇੱਥੋਂ ਬੰਦ ਹੋ ਗਈ, ਬਹੁਤ ਸਾਰੀ ਚਲੀ ਗਈ। ਮੈਂ ਤਾਂ ਆਪ ਇਸ ਗੱਲ 'ਚ ਚਿੰਤਤ ਹੈ ਕਿ ਅਗਰ ਇੰਡਸਟਰੀ ਨਹੀਂ ਆਏਗੀ ਤਾਂ ਪੰਜਾਬ ਦੀ ਇਕਨੋਮੀ ਰਿਵਾਈਵ ਨਹੀਂ ਹੋਏਗੀ। ਅਗਰ ਇਕਨੋਮੀ ਰਿਵਾਈਵ ਨਹੀਂ ਹੋਏਗੀ ਤਾਂ ਪੰਜਾਬ ਦੇ ਵਿੱਚ ਅਨਇੰਪਲੋਇਮੈਂਟ ਵੱਧ ਜਾਏਗਾ। ਅਗਰ ਅਨਇੰਪਲੋਇਮੈਂਟ ਵੱਧ ਜਾਏਗਾ ਤਾਂ ਲੋਕ ਡਰੱਗਸ ਦੇ ਆਦੀ ਹੋ ਜਾਣਗੇ। ਅਗਰ ਡਰੱਗਸ ਦੇ ਲੋਕ ਆਦੀ ਹੋ ਕੇ ਉਹਨਾਂ ਨੂੰ ਓਨਾ ਪੈਸਾ ਨਹੀਂ ਬਣੇਗਾ ਤਾਂ ਲੋਕ ਫਿਰ ਗੈਂਗਸਟਰ 'ਚ ਇਨਵੋਲਵਮੈਂਟ ਵਧਾ ਕੇ ਪੈਸੇ ਉੱਥੋਂ ਲੈ ਕੇ ਤੇ ਆਪਦਾ ਡਰੱਗਸ ਲਿਆ ਕਰਨਗੇ। ਇਹ ਸਾਰਾ ਸਿਸਟਮ ਇੱਕ ਨੈਟਵਰਕਿੰਗ ਹੈਗੀ ਹੈ। ਜੇ ਘਰ ਦੇ ਵਿੱਚ ਸਾਰਾ ਸਮਾਨ ਹੋਵੇ ਤਾਂ ਫਿਰ ਲੜਾਈ ਨਹੀਂ ਹੁੰਦੀ। ਸੋ ਪੰਜਾਬ ਇਕਨੋਮਿਕਲੀ ਜਿਹੜਾ ਮਰਦਾ ਜਾ ਰਿਹਾ because of industry. ਹੁਣ ਜ਼ਮੀਨਾਂ ਮਹਿੰਗੀਆਂ ਹੋ ਗਈਆਂ ਬਹੁਤ ਸਾਰੀਆਂ, ਜਿਹੜੀਆਂ ਸਿੰਗਲ ਵਿੰਡੋ ਉਹਨਾਂ ਨੂੰ ਉੱਥੇ ਕੋਈ ਉਹਨਾਂ ਦੀ ਇੰਡਸਟਰੀ ਦੀ ਆਵਾਜ਼ ਸੁਣਨ ਵਾਲਾ ਨਹੀਂ, ਕੋਈ ਇੰਡਸਟਰੀ ਪਾਲਿਸੀ ਹੈ ਨਹੀਂਗਾ, ਕੋਈ ਪਲੈਨਿੰਗ ਹੈ ਨਹੀਂ ਗੀ। ਟੈਰਿਫ ਲੱਗਿਆ ਤਾਂ ਇੰਡਸਟਰੀ ਸਾਡੀ ਜਿਹੜੀ ਛੋਟੀ ਇੰਡਸਟਰੀ ਸੀ, ਉਹਦਾ ਤਾਂ ਬਹੁਤ ਮਾੜਾ ਹਾਲ ਹੋ ਗਿਆ, ਜਿਹਨੂੰ MSME ਕਹਿੰਦੇ ਆ। ਸਾਡੇ ਹੁਣ ਸਾਈਕਲ ਬਣਦਾ ਲੁਧਿਆਣੇ ਦੇ ਵਿੱਚ। ਹੁਣ ਸਾਈਕਲ ਇੰਡਸਟਰੀ ਚਾਈਨਾ ਤੋਂ ਬਾਅਦ ਹਿੰਦੁਸਤਾਨ ਕੋਲੇ ਹੈ, ਲੇਕਿਨ ਸਾਡੀ ਇੰਡਸਟਰੀ ਵਾਸਤੇ ਕੋਈ ਪਾਲਿਸੀ ਨਹੀਂ ਬਣ ਰਹੀ, ਨਾ ਉਹਨਾਂ ਨੂੰ ਕਿਸੇ ਤਰੀਕੇ ਦੀ ਮਦਦ ਕੀਤੀ ਜਾ ਰਹੀ ਹੈ, ਉਹ ਬੈਠਦੀ ਜਾ ਰਹੀ ਹੈ। ਸੋ ਕਹਿਣ ਦਾ ਮਤਲਬ ਵੀ ਕੋਈ ਵਿਜ਼ਨ ਹੈ ਨਹੀਂ ਸੀਗਾ ਆਮ ਆਦਮੀ ਪਾਰਟੀ ਦਾ, ਸਿਰਫ ਬਦਲਾਖੋਰੀ ਦੀ ਨੀਤੀ ਦੇ ਨਾਲ ਤੇ ਐਵੇਂ ਹਾਸੇ ਮਜ਼ਾਕ ਨਾਲ ਅੱਜ 4.25 ਸਾਲ ਟਪਾਤੇ ਹੈ।
ਵਿਧਾਨ ਸਭਾ ਦੀ ਗੱਲ ਕਰਾਂਗੇ, ਪੰਜਾਬ ਦੇ ਵਿੱਚ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਅਕਾਲੀ ਦਲ ਦੀ ਸਰਕਾਰ ਰਹੀ ਹੈ, ਕਾਂਗਰਸ ਦੀ ਸਰਕਾਰ ਰਹੀ ਹੈ, ਤਾਂ ਇਸ ਸਾਰਿਆਂ ਨੇ ਲਾਈਵ ਕੀਤਾ ਸੀ ਵਿਧਾਨ ਸਭਾ ਨੂੰ, ਪਰ ਉੱਥੇ ਵੀ ਜਿਹੜਾ ਹੈਗਾ ਕਈ ਚੀਜ਼ਾਂ ਦਿਖਾਈਆਂ ਨਹੀਂ ਜਾਂਦੀਆਂ। ਤੁਸੀਂ ਵੀ ਵਿਧਾਨ ਸਭਾ ਦੇ ਵਿੱਚ ਹੁੰਦੇ ਹੋ, ਤੇ ਕੀ ਉਹ ਵਿਧਾਨ ਸਭਾ ਨੂੰ ਲਾਈਵ ਕਰਨ ਦਾ ਕੋਈ ਆਮ ਲੋਕਾਂ ਨੂੰ ਜਾਂ ਕਿਸੇ ਨੂੰ ਹੋਰ ਕੋਈ ਲਾਭ ਹੋਇਆ ਜੋ ਲਾਈਵ ਕਰਦੇ ਆ?
ਉਹ ਦੇਖੋ ਜੀ, ਇਹ ਤਾਂ ਦੇਸ਼ ਦੇ ਵਿੱਚ ਹੀ ਚੱਲਦਾ, ਪਾਰਲੀਮੈਂਟ ਦੇ ਵਿੱਚ ਹੀ ਐਂ ਕੰਮ ਕਰਦੇ ਆ ਇਹ, ਤੇ ਵਿਧਾਨ ਸਭਾ ਦੇ ਵਿੱਚ ਤਾਂ ਜਮਾਂ ਇਹਨਾਂ ਨੇ ਧੱਜੀਆਂ ਉਡਾਤੀਆਂ। ਜਾਂ ਸਪੀਕਰ ਦਿਖਦਾ ਜਾਂ ਮਾਨ ਸਾਹਿਬ ਵੇਖਦੇ, ਦੂਜਾ ਤਾਂ ਵੇਖਦਾ ਹੀ ਕੋਈ ਨਹੀਂ। ਪਹਿਲੀ ਗੱਲ ਤਾਂ ਜੇ ਕੋਈ ਦੂਜਾ ਬੋਲਦਾ ਵੀ ਉਹਨੂੰ ਐ ਦੂਰੋਂ ਵਿਖਾਉਂਦੇ, ਉਹ ਵੇਖਦਾ ਹੀ ਨਹੀਂ ਵੀ ਬੋਲ ਕੌਣ ਰਿਹਾ, ਵੀ ਰਾਜਾ ਵੜਿੰਗ ਬੋਲ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਬੋਲ ਰਿਹਾ ਕਿ ਕੋਈ ਹੋਰ ਬੋਲ ਰਿਹਾ। ਫਿਰ ਉਹਦੀ ਆਵਾਜ਼ ਘਟਾਉਂਦੇ ਆ ਵੀ ਇਹਨਾਂ ਦੀ ਆਵਾਜ਼ ਠੀਕ ਨਾ ਲੱਗੇ। ਫੇਰ ਜੇ ਕੋਈ ਇਧਰੋਂ ਗੱਲ ਕਹਿੰਦੇ, ਦੂਜੇ ਦੀ ਗੱਲ ਕੈਮਰਾ ਚੱਕ ਦਿੰਦੇ, ਇੱਧਰ ਲਾ ਦਿੰਦੇ ਆ। ਲੋਕਾਂ ਨੂੰ ਲੱਗਦਾ ਕਿ ਇਹ ਬੋਲਦਾ ਹੀ ਨਹੀਂ ਕਾਂਗਰਸੀ ਜਾਂ ਕੋਈ ਹੋਰ ਵਿਅਕਤੀ। ਬੋਲਦੇ ਤਾਂ ਸਾਰੇ, ਕੋਈ ਸੁਣਨ ਹੀ ਨਹੀਂ ਦਿੰਦਾ। ਬਹੁਤ ਸਾਰੇ ਟੈਲੀਵਿਜ਼ਨਸ ਦਾ ਵੀ ਇਹ ਕੰਮ ਹੋ ਗਿਆ, ਜਿਹੜੇ ਟੀਵੀ ਐਡਵਰਟਾਈਜ਼ਮੈਂਟ ਨਾਲ ਚੱਲਦੇ ਆ, ਉਹ ਕਹਿੰਦੇ ਵੀ ਨਾ ਬਈ ਵਿਖਾਉਣਾ ਹੀ ਨਹੀਂਗਾ ਆਪੋਜੀਸ਼ਨ।
ਵੜਿੰਗ ਸਾਹਿਬ, ਬਾਜਵਾ ਸਾਹਿਬ ਦੇ ਟਵੀਟ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਆ। ਉੱਥੇ ਚੀਮਾ ਸਾਹਿਬ ਦਾ ਕਹਿਣਾ ਕਿ ਜੇ ਮਾਫੀ ਨਾ ਮੰਗੀ ਤਾਂ ਕਾਰਵਾਈ ਲਈ ਤਿਆਰੀ।
ਉਹ ਪਤਾ ਨਹੀਂ ਭਰਾਵਾ, ਇਹ ਸਾਨੂੰ ਤਾਂ ਲੈ ਕੇ ਗਰਮਾਏ ਹੀ ਰਹਿੰਦੇ ਆ ਇਹ ਆਮ ਆਦਮੀ ਪਾਰਟੀ ਵਾਲੇ। ਹਰੇਕ ਗੱਲ ਤੇ ਸਾਨੂੰ ਕਹਿਣਗੇ ਮਾਫੀ ਮੰਗ ਲਓ। ਮੇਰੇ ਕਹਿਣ ਦਾ ਮਤਲਬ ਹੈ, ਮੈਂ ਤਾਂ ਵੇਖਿਆ ਨਹੀਂ ਬਾਜਵਾ ਸਾਹਿਬ ਦਾ ਟਵੀਟ ਕੀ ਹੈ, ਪਰ ਜਿਹੜਾ ਗਰਮਾਈ ਵਾਲੀ ਗੱਲ ਆ ਉਹ ਤਾਂ ਝਾੜੂ ਹਮੇਸ਼ਾ ਹੀ ਗਰਮਾਇਆ ਰਹਿੰਦਾ ਹੈ। ਚੀਮਾ ਸਾਹਿਬ ਖਾਸ ਕਰਕੇ ਗਰਮਾਏ ਰਹਿੰਦੇ।
Thank you.